ਸਵਾਗਤ ਆ ਤੁਹਾਡਾ YouTube channel Punjab Knowledge Point ਤੇ। ਆਪਣੀ ਸੀਰੀਜ਼ ਸਟਾਰਟ ਆ ਗਈ ਫਸਟ ਇਨ ਇੰਡੀਆ। ਅੱਜ ਆਪਾਂ ਪਾਰਟ ਕਰਾਂਗੇ ਦਸਵਾਂ। ਸਟਾਰਟ ਕਰਦੇ ਹਾਂ ਜੀ। ਇੱਕ ਗੱਲ ਹੋਰ, ਇਹ ਜਿਹੜੇ ਕੁਐਸਚਨ ਕਰਾ ਰਹੇ ਨੇ, ਹਰ ਇੱਕ ਪੇਪਰ ਲਈ ਇੰਪੋਰਟੈਂਟ ਕੁਐਸਚਨ ਨੇ ਇਹ। ਅਕਸਰ ਇਹਨਾਂ ਕੁਐਸਚਨਾਂ 'ਚ ਇੱਕ ਅੱਧਾ ਕੁਐਸਚਨ ਪੇਪਰ 'ਚ ਆ ਜਾਂਦਾ ਹੁੰਦਾ, ਤਾਂ ਧਿਆਨ ਨਾਲ ਕੁਐਸਚਨਾਂ ਨੂੰ ਨੋਟ ਕਰਿਆ ਕਰੋ। ਸਟਾਰਟ ਕਰਦੇ ਹਾਂ ਆਪਾਂ। ਹਾਂਜੀ, ਭਾਰਤ ਦਾ ਪਹਿਲਾ ਕ੍ਰਾਂਤੀਕਾਰੀ ਕੌਣ ਸੀ ਜਿਸ ਨੂੰ ਅੰਗਰੇਜ਼ਾਂ ਦੁਆਰਾ ਫਾਂਸੀ ਦਿੱਤੀ ਗਈ ਸੀ? ਹਾਂਜੀ, ਪਹਿਲਾ ਕ੍ਰਾਂਤੀਕਾਰੀ ਕੌਣ ਸੀ? ਦੋ ਆਨਸਰ ਇਹਦਾ ਕੀ ਹੈ? ਲਓ ਜੀ, ਕਰੋ ਕਮੈਂਟ ਫਿਰ ਤੁਸੀਂ। ਹਾਂਜੀ, ਕਰੈਕਟ ਆਨਸਰ ਹੈਗਾ ਮੰਗਲ ਪਾਂਡੇ। ਜਿਹੜਾ ਮੰਗਲ ਪਾਂਡੇ ਸੀ, ਉਹ ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਨੂੰ ਸਟਾਰਟ ਕਰ ਦਿੰਦੇ ਨਾ, ਇਹ ਪਹਿਲੇ ਕ੍ਰਾਂਤੀਕਾਰੀ ਮੰਨੇ ਜਾਂਦੇ ਨੇ। ਇਹ ਇੱਕ ਪੁਆਇੰਟ ਤੁਸੀਂ ਹੋਰ ਨੋਟ ਕਰੋ ਨਾਲ ਇਹਦੇ। ਇਹ ਜਿਹੜੇ ਕੁਐਸਚਨ ਕਈ ਵਾਰ ਆ ਜਾਂਦਾ ਵੀ ਕਿ ਬੰਗਾਲ ਕਿਹੜੀ ਕੰਪਨੀ ਅੰਡਰ ਤੀ ਇਹ? ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਸੀ, ਉਹਦੀ ਕੰਪਨੀ ਹੈਗੀ ਚੌਂਤੀਵੀਂ ਚੌਂਤੀਵੀਂ ਬੰਗਾਲ ਨੇਟਿਵ ਨੇਟਿਵ ਇਨਫੈਂਟਰੀ ਦੇ ਸਿਪਾਹੀ ਦੀ ਹੈ ਨਾ ਇਹ, ਯਾਦ ਰੱਖਿਓ। ਭਾਰਤ ਦਾ ਪਹਿਲਾ ਕ੍ਰਾਂਤੀਕਾਰੀ ਕੌਣ ਸੀਗਾ ਜਿਹਨੂੰ ਅੰਗਰੇਜ਼ਾਂ ਦੁਆਰਾ ਫਾਂਸੀ ਦਿੱਤੀ ਗਈ? ਮੰਗਲ ਪਾਂਡੇ ਸਨ, ਹਨਾ। ਅਠਾਰਾਂ ਸੌ ਸਤਵੰਜਾ ਈਸਵੀ ਦੇ ਵਿਦਰੋਹ ਵਿਦਰੋਹ ਕਰਦੇ ਨੇ ਇਹ। ਚੌਂਤੀਵੀਂ ਬੰਗਾਲ ਨੇਟਿਵ ਇਨਫੈਂਟਰੀ ਸਿਪਾਹੀ ਹੁੰਦੇ ਨੇ। ਅਗਲਾ ਪ੍ਰਸ਼ਨ ਦੇਖਦੇ ਹਾਂ। ਪਹਿਲਾ ਭਾਰਤੀ ਜਿਸਨੇ ਵਿਸ਼ਵ badminton championship, world badminton championship ਵਿੱਚ ਤਗਮਾ ਜਿੱਤਿਆ। ਹਾਂਜੀ, ਕੌਣ ਸੀ ਪਹਿਲਾ ਭਾਰਤੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਈ ਆਪਸ਼ਨ, ਪ੍ਰਕਾਸ਼ ਪਾਦੂਕੋਣ। ਉੱਨੀ ਸੌ ਤਰਾਸੀ ਦੇ ਵਿੱਚ ਵਰਲਡ ਬੈਡਮਿੰਟਨ ਚੈਂਪੀਅਨਸ਼ਿਪ ਹੁੰਦੀ ਹੈ, ਉਹ 'ਚ ਇਹ ਤਗਮਾ ਜਿੱਤਦੇ ਨੇ। ਇੱਕ ਗੱਲ ਹੋਰ ਨੋਟ ਕਰ ਲਓ, ਉੱਨੀ ਸੌ ਅੱਸੀ ਦੇ ਵਿੱਚ ਵੀ ਇਹ ਜਿਹੜੀ ਆਲ ਇੰਗਲੈਂਡ ਬੈਡਮਿੰਟਨ ਚੈਂਪੀਅਨਸ਼ਿਪ ਹੋਈ ਸੀ, ਉਹ ਵੀ ਜਿੱਤਦੇ ਨੇ। ਉੱਥੇ ਵੀ ਪਹਿਲੇ ਭਾਰਤੀ ਇੱਕ ਨੰਬਰ 'ਤੇ ਬਣਦੇ ਨੇ। ਇਹ ਦੋਨੇ ਹੀ ਨੇ। ਪ੍ਰਕਾਸ਼ ਪਾਦੂਕੋਣ ਯਾਦ ਰੱਖਿਓ, ਜੇ ਕਦੇ ਆ ਗਏ ਬੈਡਮਿੰਟਨ 'ਚ ਫਸਟ ਭਾਰਤੀ ਕੌਣ ਸੀਗਾ? ਪ੍ਰਕਾਸ਼ ਪਾਦੂਕੋਣ। ਇੱਕ ਸੌ ਅਠੱਤੀਵਾਂ ਪ੍ਰਸ਼ਨ, ਭਾਰਤ ਦਾ ਪਹਿਲਾ ਟੈਲੀਫੋਨ ਐਕਸਚੇਂਜ ਕਿੱਥੇ ਸਥਾਪਿਤ ਕੀਤਾ ਗਿਆ? ਹਾਂਜੀ, ਪਹਿਲਾ ਟੈਲੀਫੋਨ ਐਕਸਚੇਂਜ ਕਿੱਥੇ ਲੱਗੀ, ਐਕਸਚੇਂਜ ਕਿੱਥੇ ਬਣੀ ਸੀ, ਹੈ ਨਾ? ਤਾਂ ਇਹਦਾ ਕਰੈਕਟ ਆਨਸਰ ਕੀ ਹੋਊਗਾ? ਕਲਕੱਤਾ। ਕਲਕੱਤਾ ਹੈਗਾ ਇਹ। ਅਠਾਰਾਂ ਸੌ ਇਕਿਆਸੀ ਈਸਵੀ ਦੇ ਵਿੱਚ ਪਹਿਲੀ ਐਕਸਚੇਂਜ ਬਣੀ, ਟੈਲੀਫੋਨ ਐਕਸਚੇਂਜ। ਅਗਲਾ ਪ੍ਰਸ਼ਨ ਦੇਖਦੇ ਹਾਂ। ਪਹਿਲੀ ਭਾਰਤੀ ਮਹਿਲਾ ਜਿਸ ਨੇ ਅੰਟਾਰਕਟਿਕਾ ਦੀ ਮੁਹਿੰਮ ਵਿੱਚ ਭਾਗ ਲਿੱਤਾ। ਹਾਂਜੀ, ਪਹਿਲਾਂ ਵੀ ਆਪਾਂ ਨੇ ਇੱਕ ਵਾਰ ਕੁਐਸਚਨ ਕੀਤਾ ਸੀ ਇਹ, ਹੈ ਨਾ? ਤਾਂ ਇਹਦਾ ਕਰੈਕਟ ਆਨਸਰ ਹੈਗਾ ਮਿਹਰ ਮੂਸਾ। ਇਹ ਉੱਨੀ ਸੌ ਛਿਹੱਤਰ ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ I think, ਹਾਂ, ਉੱਨੀ ਸੌ ਛਿਹੱਤਰ ਸਤੱਤਰ ਦੇ ਵਿੱਚ ਇਹ ਅੰਟਾਰਕਟਿਕਾ ਵੱਲ ਨੂੰ ਪਾਰਟੀਸਪੇਟ ਕਰਦੇ ਨੇ ਨਾ, ਜਿਹੜੀ ਮੁਹਿੰਮ ਹੁੰਦੀ ਹੈਗੀ।
ਅਗਲਾ ਕੁਐਸਚਨ ਇੱਕ ਸੌ ਚਾਲੀਵਾਂ, ਭਾਰਤ ਵਿੱਚ ਪਹਿਲੀ ਵਾਰ ਸਮੂਹਿਕ ਮੱਛੀ ਪਾਲਣ, ਮਾਸ ਫਿਸ਼ ਫਾਰਮਿੰਗ, ਕਿੱਥੇ ਸ਼ੁਰੂ ਕੀਤੀ ਗਈ ਸੀ? ਹਾਂਜੀ, ਕਿਹੜੀ ਸਟੇਟ ਦੇ ਜਿੱਥੇ ਸਮੂਹਿਕ ਤੌਰ 'ਤੇ ਨਾ ਲੋਕਾਂ ਨੇ ਗਰੁੱਪ ਦੇ ਵਿੱਚ ਮੱਛੀ ਫਾਰਮਾਂ ਪਾਲੀ ਪਾਲੀਆਂ ਸੀਆਂ? ਤਾਂ ਇਹਦਾ ਕਰੈਕਟ ਆਨਸਰ ਹੈ ਉੜੀਸਾ ਸਟੇਟ, ਯਾਦ ਰੱਖਿਓ ਉੜੀਸਾ। ਇੱਕ ਸੌ ਇਕਤਾਲੀਵਾਂ, ਭਾਰਤ ਦੀ ਪਹਿਲੀ ਰੇਲਵੇ ਸੁਰੰਗ, ਹਾਂਜੀ, ਰੇਲਵੇ ਟਨਲ ਕਿਹੜੀ ਹੈ? ਭਾਰਤ ਦੀ ਪਹਿਲੀ ਰੇਲਵੇ ਟਨਲ ਕਿਹੜੀ ਹੈਗੀ, ਦੱਸੋ? ਹਾਂਜੀ, ਇਹਦਾ ਕਰੈਕਟ ਆਨਸਰ ਸੀ ਆਪਸ਼ਨ, ਪਾਰਸਿਕ ਸੁਰੰਗ। ਪਾਰਸਿਕ ਸੁਰੰਗ ਕਿੱਥੇ ਹੈ? ਮਹਾਰਾਸ਼ਟਰ 'ਚ ਨਾ, ਮਹਾਰਾਸ਼ਟਰ 'ਚ ਪੈਂਦੀ ਹੈ ਇਹ। ਇਹ ਕਦੋਂ ਬਣੀ ਸੀ? ਇਹ ਇਹ ਬਣਦੀ ਹੈਗੀ ਅਠਾਰਾਂ ਸੌ ਸੱਠ ਈਸਵੀ 'ਚ ਸਟਾਰਟ ਹੋ ਜਾਂਦੀ ਹੈ ਬਣ ਕੇ ਇਹ। ਇਹ ਉਹੀ ਸੁਰੰਗ ਆ ਗਈ ਜਿੱਥੇ ਜਿਹੜੇ ਪਹਿਲੀ ਪਹਿਲੀ ਟ੍ਰੇਨ ਚੱਲੀ ਬੰਬੇ ਤੋਂ ਥਾਣੇ, ਬੰਬੇ ਤੋਂ ਥਾਣੇ ਹੈ ਨਾ, ਪਹਿਲੀ ਟ੍ਰੇਨ ਚੱਲਦੀ ਹੁੰਦੀ ਹੈ, ਉਹਦੇ ਰਸਤੇ 'ਚ ਪੈਂਦੀ ਹੈ ਸੁਰੰਗ ਇਹ, ਉਹੀ ਰੇਲਵੇ ਲਾਈਨ 'ਤੇ ਪੈਂਦੀ ਹੈ। ਅਗਲਾ ਪ੍ਰਸ਼ਨ ਯਾਦ ਕਰਦੇ ਹਾਂ ਆਪਾਂ। ਪਹਿਲਾ ਭਾਰਤੀ ਜਿਸ ਨੇ ਬਿਨਾਂ ਆਕਸੀਜਨ ਮਾਊਂਟ ਐਵਰੈਸਟ ਫਤਿਹ ਕੀਤਾ ਹੈ ਨਾ। ਪਹਿਲਾ ਭਾਰਤੀ ਕੌਣ ਬਿਨਾਂ ਆਕਸੀਜਨ ਤੋਂ ਚੜ੍ਹਿਆ ਸੀ ਮਾਊਂਟ ਐਵਰੈਸਟ 'ਤੇ ਨਾ, ਕੌਣ ਸੀ ਉਹ? ਇਹਦਾ ਆਨਸਰ ਹੈਗਾ ਸੀ ਆਪਸ਼ਨ, ਫੂ ਦੋਰਜੀ। ਫੂ ਦੋਰਜੀ ਸਨ ਜੋ ਪਹਿਲੇ ਬਿਨਾਂ ਆਕਸੀਜਨ ਤੋਂ ਮਾਊਂਟ ਐਵਰੈਸਟ ਨੂੰ ਚੜ੍ਹਾਈ ਕਰਦੇ ਨੇ। ਕਦੋਂ ਕਰਦੇ ਨੇ? ਉੱਨੀ ਸੌ ਚੁਰਾਸੀ ਦੇ ਵਿੱਚ, ਯਾਦ ਰੱਖਿਓ ਵੀ ਡੇਟ। ਅਗਲਾ ਪ੍ਰਸ਼ਨ, ਭਾਰਤ ਦਾ ਪਹਿਲਾ ਈ ਗਵਰਨੈਂਸ ਰਾਜ, ਈ ਗਵਰਨੈਂਸ ਸਟੇਟ ਕਿਹੜਾ ਹੈ ਜੀ? ਹਾਂਜੀ, ਪਹਿਲਾ ਰਾਜ ਕਿਹੜਾ ਜਿੱਥੇ ਈ ਗਵਰਨੈਂਸ ਨਾ, ਪੇਪਰਲੈਸ ਕਹਿੰਦੇ ਨੇ ਆਪਾਂ ਸਾਰਾ ਕੰਮ ਕਰਨ ਦਾ। ਹਾਂਜੀ, ਦੇਖੋ ਇਹਦਾ ਆਨਸਰ ਕੀ ਹੈ? Andhra Pradesh. B option is correct answer, Andhra Pradesh. ਅਗਲਾ ਪ੍ਰਸ਼ਨ ਦੇਖਦੇ ਇੱਕ ਸੌ ਚੁਤਾਲੀ, ਭਾਰਤ ਦੀ ਪਹਿਲੀ ਮਹਿਲਾ ਰਫਾਇਲ ਪਾਇਲਟ ਕੌਣ ਸੀ? ਹਾਂਜੀ, ਰਫਾਇਲ ਜਹਾਜ਼ ਜਿਹੜੇ ਆਪਣਾ ਫਰਾਂਸ ਲਿੱਤੇ ਨੇ ਆਪਾਂ ਨੇ ਰਫਾਇਲ, ਉਹਦੀ ਪਹਿਲੀ ਮਹਿਲਾ ਪਾਇਲਟ ਕੌਣ ਆ ਗਈ? ਹਾਂਜੀ, ਕੌਣ ਆ ਜੀ ਇਹਦਾ ਆਨਸਰ? ਇਹਦਾ ਆਨਸਰ ਹੈਗਾ ਬੀ ਆਪਸ਼ਨ, ਸ਼ਿਵਾਂਗੀ ਸਿੰਘ। ਸ਼ਿਵਾਂਗੀ ਸਿੰਘ ਜਿਹੜੇ ਹੈਗੇ ਨੇ ਇਹ ਯੂਪੀ ਦੇ ਨੇ, ਰਹਿਣ ਵਾਲੇ ਯੂਪੀ ਸਟੇਟ ਨੂੰ ਬਿਲੋਂਗ ਕਰਦੇ ਨੇ। ਇਹ ਆਪਣੇ ਪਹਿਲੇ ਰਫਾਇਲ ਪਾਇਲਟ ਬਣਦੇ ਨੇ ਮਹਿਲਾ। ਇੱਕ ਸੌ ਪੰਤਾਲੀਵਾਂ ਪ੍ਰਸ਼ਨ ਦੇਖਦੇ ਹਾਂ। ਭਾਰਤ ਦੀ ਪਹਿਲੀ ਮਹਿਲਾ ਮੁੱਖ ਸਕੱਤਰ, ਚੀਫ ਸੈਕਟਰੀ ਕੌਣ ਸੀ? ਹਾਂਜੀ, ਆਪਣੇ ਦੇਸ਼ ਦੀ ਪਹਿਲੀ ਮਹਿਲਾ ਹੈ ਨਾ ਮੁੱਖ ਸਕੱਤਰ ਕੌਣ ਬਣੀ ਹੈਗੀ ਹੁਣ ਤੱਕ? ਹੁਣ ਤੱਕ ਨਹੀਂ, ਪਹਿਲਾਂ ਬਣੀ ਸੀਗੀ। ਹਾਂਜੀ, ਕਰੈਕਟ ਆਨਸਰ ਸੀ ਆਪਸ਼ਨ, ਪਦਮਾ ਸੁੰਦਰੀ। ਪਦਮਾ ਸੁੰਦਰੀ ਜੀ ਇਹ ਕੇਰਲਾ ਰਾਜ 'ਚ ਬਣਦੇ ਨੇ ਨਾ, ਕੇਰਲਾ ਰਾਜ 'ਚ, ਕੇਰਲਾ ਸਟੇਟ 'ਚ, ਯਾਦ ਰੱਖ ਲਿਓ ਇਹਨੂੰ ਵੀ, ਪਦਮਾ ਸੁੰਦਰੀ ਨੂੰ। ਇੱਕ ਸੌ ਛਿਆਲੀਵਾਂ ਕੁਐਸਚਨ ਦੇਖਦੇ ਹਾਂ। ਭਾਰਤ ਦਾ ਪਹਿਲਾ ਉਦਯੋਗ ਜਿਸ ਨੂੰ ਨਵਰਤਨ ਦਾ ਦਰਜਾ ਮਿਲਿਆ। ਹਾਂਜੀ, ਨਵਰਤਨ ਦਾ ਦਰਜਾ ਕਿਹੜੇ ਉਦਯੋਗ ਨੂੰ ਮਿਲਿਆ ਸਭ ਤੋਂ ਪਹਿਲਾਂ? ਹਾਂਜੀ, ਇਹਦਾ ਕਰੈਕਟ ਆਨਸਰ ਦੱਸੋ ਤੁਸੀਂ, ਕਮੈਂਟ ਕਰਕੇ ਦੱਸੋ ਇੱਕ ਵਾਰ। ਹਾਂਜੀ, ਕਰੈਕਟ ਆਨਸਰ ਹੈਗਾ ਸੀ ਆਪਸ਼ਨ, ਬੇਲ। ਬੇਲ ਮਤਲਬ ਭਾਰਤ ਹੈਵੀ ਇਲੈਕਟ੍ਰੋਨਿਕ Limited ਇਹਦੀ ਫੁੱਲ ਫਾਰਮ ਹੈ। ਇਹ ਕਦੋਂ ਦਰਜਾ ਮਿਲਦਾ ਇਹਨੂੰ, ਹੈ ਨਾ? ਇਹ ਮਿਲਦਾ ਹੈਗਾ ਉੱਨੀ ਸੌ ਸਤਾਨਵੇਂ ਈਸਵੀ ਦੇ ਵਿੱਚ ਇਹਨੂੰ ਮਿਲਦਾ ਗਾ ਆਪਣਾ ਨਵਰਤਨ ਦਾ ਦਰਜਾ। ਅਗਲਾ ਪ੍ਰਸ਼ਨ ਕਰਦੇ ਹਾਂ। ਭਾਰਤ ਦਾ ਪਹਿਲਾ ਜਲ ਦੋਸਤਾਨਾ ਬੰਦਰਗਾਹ, ਹਾਂਜੀ ਜੀ, ਇਕੋ ਫਰੈਂਡਲੀ ਪੋਰਟ ਕਿਹੜਾ ਹੈਗਾ? ਹਾਂਜੀ, ਪਹਿਲੀ ਇਕੋ ਫਰੈਂਡਲੀ ਪੋਰਟ ਕਿਹੜੀ ਹੈ ਭਾਰਤ ਦੀ? ਕਰੈਕਟ ਆਨਸਰ ਹੈਗਾ ਇਹਦਾ ਡੀ ਆਪਸ਼ਨ, ਇੰਨੋਰ ਪੋਰਟ ਆ ਜੀ। ਇੰਨੋਰ ਪੋਰਟ ਕਿੱਥੇ ਪੈਂਦਾ ਇਹ? ਤਾਮਿਲਨਾਡੂ, ਚੇਨਈ ਦੇ ਨੇੜੇ ਪੈਂਦਾ ਹੈ, ਤਾਮਿਲਨਾਡੂ 'ਚ ਨਾ। ਨੈਕਸਟ ਦੇਖਦੇ ਹਾਂ। ਆਜ਼ਾਦ ਭਾਰਤ ਦਾ ਪਹਿਲਾ ਸਿੱਕਾ, ਫਸਟ ਕੁਆਇਨ ਕਦੋਂ ਜਾਰੀ ਕੀਤਾ ਗਿਆ? ਜਦੋਂ ਆਪਣਾ ਦੇਸ਼ ਆਜ਼ਾਦ ਹੋ ਜਾਂਦਾ ਤਾਂ ਜਿਹੜਾ ਫਸਟ ਕੁਆਇਨ ਸੀ, ਸਿੱਕਾ ਦੀ, ਕਦੋਂ ਜਾ ਜਾਰੀ ਕੀਤਾ ਗਿਆ? ਇਹ ਜਾਰੀ ਜਾਰੀ ਕੀਤਾ ਜਾਂਦਾ ਉੱਨੀ ਸੌ ਪੰਜਾਹ ਈਸਵੀ ਦੇ ਵਿੱਚ। ਡੇਟ ਕੀ ਸੀ ਇਹਦੀ? ਪੰਦਰਾਂ ਅਗਸਤ ਉੱਨੀ ਸੌ ਪੰਜਾਹ। ਸਿੱਕੇ ਦਾ ਨਾਮ ਕੀ ਸੀਗਾ? ਆਨਾ। ਆਨਾ ਸੀਰੀਜ਼ ਸਟਾਰਟ ਕੀਤੀ ਜਾਂਦੀ ਹੈ, ਯਾਦ ਰੱਖਿਓ ਵੀ ਆਨਾ ਸੀਰੀਜ਼, ਆਨਾ ਆਨੇ ਸਟਾਰਟ ਕੀਤੀ ਦੀ ਆਪਣੇ ਦੇਸ਼ ਚੱਲਣੇ, ਹੈ ਨਾ। ਤੇ ਨੈਕਸਟ ਕੁਐਸਚਨ ਦੇਖਦੇ ਹਾਂ। ਪਹਿਲਾ ਭਾਰਤੀ ਜਿਸ ਨੇ ਵਿਸ਼ਵ ਕੱਪ ਹਾਕੀ ਜਿੱਤਣ ਵਾਲੀ ਟੀਮ ਦੀ ਅਗਵਾਈ ਕੀਤੀ। ਹਾਂਜੀ, ਵਰਲਡ ਕੱਪ ਨਾ, ਵਰਲਡ ਹਾਕੀ ਕੱਪ, ਹਾਂਜੀ, ਕਿਹੜਾ ਆਪਣਾ ਮੈਂਬਰ ਸੀਗਾ, ਕੌਣ ਆਪਣਾ ਕਪਤਾਨ ਸੀਗਾ ਉਸ ਸਮੇਂ ਜਿਹਨੇ ਵਰਲਡ ਹਾਕੀ ਕੱਪ ਜਿੱਤਿਆ? ਕਦੋਂ ਜਿੱਤਿਆ ਸੀ ਉਹ? ਜਿੱਤਿਆ ਸੀ ਉੱਨੀ ਸੌ ਪਝੱਤਰ ਦੇ ਵਿੱਚ। ਠੀਕ ਹੈ, ਤੁਹਾਨੂੰ ਦੱਸਦਾ ਉੱਨੀ ਸੌ ਪਝੱਤਰ ਕਿੱਥੇ ਹੁੰਦਾ? ਮਲੇਸ਼ੀਆ 'ਚ ਹੁੰਦਾ, ਮਲੇਸ਼ੀਆ 'ਚ। ਠੀਕ ਹੈ, ਅਤੇ ਮਲੇਸ਼ੀਆ ਦੀ ਕੈਪੀਟਲ ਕੀ ਹੈ? ਕੁਆਲਾਲੰਪੁਰ। ਠੀਕ ਹੈ ਜੀ, ਇਹ ਯਾਦ ਰੱਖ ਲਿਓ। ਅਤੇ ਇਹ ਆਨਸਰ ਹੈਗਾ ਆਪਣਾ ਏ ਆਪਸ਼ਨ, ਅਜੀਤਪਾਲ ਸਿੰਘ। ਆਪਣੇ ਹਾਕੀ ਦੇ ਕਪਤਾਨ ਸਨ ਅਜੀਤਪਾਲ ਸਿੰਘ। ਉੱਨੀ ਸੌ ਪਝੱਤਰ 'ਚ ਵਰਲਡ ਹਾਕੀ ਕੱਪ ਹੁੰਦਾ ਹੈਗਾ ਅਤੇ ਉੱਥੇ ਜਿੱਤਦੇ ਨੇ ਇਹ। ਯਾਦ ਰੱਖੋ ਇੱਕ ਪੁਆਇੰਟ ਹੋਰ ਵੀ ਜਿਹੜੀ ਇੰਡੀਅਨ ਹਾਕੀ ਟੀਮ ਹੈ, ਊਂ ਤਾਂ ਇਹਨੇ ਅੱਠ ਜਿੱਤੇ ਨੇ ਮੈਡਲ ਟੋਟਲ ਗੋਲਡ। ਠੀਕ ਹੈ ਜੀ, ਗੋਲਡ ਮੈਡਲ ਜਿੱਤੇ ਨੇ, ਉਹ ਜਿੱਤੇ ਨੇ ਓਲੰਪਿਕਸ ਦੇ ਵਿੱਚ। ਪਰ ਜੇ ਦੇਖੀਏ ਵਰਲਡ ਕੱਪ ਦੀ, ਵਰਲਡ ਅੱਜ ਤੱਕ ਇਹਨਾਂ ਨੇ ਇੱਕ ਵਾਰ ਜਿੱਤਿਆ ਹੈਗਾ, ਉੱਨੀ ਸੌ ਪਝੱਤਰ ਈਸਵੀ ਵਿੱਚ ਪਾਕਿਸਤਾਨ ਨੂੰ ਹਰਾਉਂਦੇ ਨੇ ਦੋ ਇੱਕ ਨਾਲ, ਉਹ ਦੋ ਇੱਕ ਦੇ ਗੋਲ ਨਾਲ ਜਿੱਤਦੇ ਨੇ। ਅਗਲਾ ਕੁਐਸਚਨ ਸਟਾਰਟ ਕਰਦੇ ਹਾਂ, ਲਾਸਟ ਕੁਐਸਚਨ ਆਪਣਾ। ਭਾਰਤ ਵਿੱਚ ਪਹਿਲੀ ਵਾਰ ਰਾਜ ਪੁਨਰਗਠਨ ਕਮਿਸ਼ਨ, ਸਟੇਟਸ ਰੀਆਰਗੇਨਾਈਜੇਸ਼ਨ ਕਮਿਸ਼ਨ ਦੀ ਸਥਾਪਨਾ ਕਦੋਂ ਹੋਈ? ਹਾਂਜੀ, ਜਿਹੜਾ ਆਪਣਾ ਰਾਜ ਪੁਨਰਗਠਨ ਕਮਿਸ਼ਨ ਕਦੋਂ ਸਥਾਪਨਾ ਹੋਈ ਸੀ ਆਪਣੇ ਭਾਰਤ ਵਿੱਚ ਨਾ? ਕਰੈਕਟ ਆਨਸਰ ਹੈਗਾ ਬੀ ਆਪਸ਼ਨ, ਉੱਨੀ ਸੌ ਤਰਵੰਜਾ। ਯਾਦ ਰੱਖਿਓ ਨਾਲ ਇਹਦੇ ਉੱਨੀ ਸੌ ਤਰਵੰਜਾ ਜਿਹੜਾ ਇਸ ਕਮਿਸ਼ਨ ਜਿਹੜਾ ਬਣਦਾ ਹੈਗਾ ਨਾ, ਇਹਦੀ ਸਿਫਾਰਸ਼ ਦੇ ਉੱਪਰ ਹੀ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਆਪਣਾ ਐਕਟ ਬਣ ਜਾਂਦਾ ਹੈ, ਐਕਟ ਵੀ ਬਣ ਜਾਂਦਾ ਹੈ। ਸਥਾਪਨਾ ਉੱਨੀ ਸੌ ਤਰਵੰਜਾ ਹੁੰਦੀ ਹੈ, ਐਕਟ ਉੱਨੀ ਸੌ ਛਪੰਜਾ 'ਚ ਬਣਦਾ ਹੈ। ਹਾਂਜੀ, ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਹੈ ਨਾ, ਸਬਸਕ੍ਰਾਈਬ ਕਰਿਓ ਚੈਨਲ ਨੂੰ। ਧੰਨਵਾਦ।